ਟਾਂਡਾ, ਦਸੂਹਾ, ਮੁਕੇਰੀਆਂ, WADA DEPOT ਕੋ ਸੂਟਾਂ ਦੀਆਂ ਵੈਰਾਈਟੀਆਂ ਬਥੇਰੀਆਂ। ਭਾਵੇਂ ਆ ਜਾਈਏ 7 ਵਜੇ, ਭਾਵੇਂ ਆ ਜਾਈਏ 8 ਵਜੇ, ਤਾਂ ਸਵੇਰੇ ਹੀ ਲੋਕਾਂ ਦਾ ਵੱਡਾ ਇਕੱਠ ਰਹਿੰਦਾ, ਲੋਕ ਦੂਰੋਂ ਦੂਰੋਂ ਆਉਂਦੇ ਆ ਬਹੁਤ। ਰਾਜ ਤਾਂ ਦੱਸ ਦਿਓ ਕੀ ਹੈ WADA DEPOT ਕੋ ਰਾਜ? ਜਿਹੜੇ ਬਾਜ਼ਾਰ 'ਚ ਹਜ਼ਾਰ ਹਜ਼ਾਰ ਦੇ ਸੂਟ ਵਿਕਦੇ ਆ, ਸ਼ਰੇਆਮ ਤੁਸੀਂ ਲਿਖ ਕੇ ਲਾਤਾ 350 ਹੀ ਲੈ ਜਾਓ।
ਅਸੀਂ ਸਿਰਫ ਲੁੱਟ ਨੂੰ ਖਤਮ ਕੀਤਾ।
ਜੀ।
ਲੋਕਾਂ ਨੇ ਪਤਾ ਕੀ ਕੀਤਾ, 350 ਸੂਟ ਕੋਈ 900 ਦਾ ਵੇਚੀ ਜਾਂਦਾ ਸੀ, ਕੋਈ 800 ਦਾ ਵੇਚੀ ਜਾਂਦਾ ਸੀ। ਸਾਨੂੰ 345 ਦਾ ਆਂਦਾ ਤੇ 350 ਦਾ ਵੇਚਣਾ।
ਇੱਕ ਡਿਜ਼ਾਈਨ ਨਹੀਂ, ਦੋ ਡਿਜ਼ਾਈਨ ਨਹੀਂ, ਪੰਜ ਡਿਜ਼ਾਈਨ ਨਹੀਂ, ਭਾਵੇਂ 100 100 ਡਿਜ਼ਾਈਨ ਲੈ ਜਾਓ। ਆਹ ਦੇਖੋ।
ਦੁਕਾਨਾਂ ਵਾਲੇ ਵਿਚਾਰੇ ਵਿਹਲੇ ਬੈਠੇ, ਉਹ ਰੌਲਾ ਕਿਉਂ ਪਾਉਂਦੇ ਆ? ਉਹਨਾਂ ਦੇ ਸੂਟ ਕਿਸੇ ਦੇ 5 ਵਿਕਦੇ, ਕਿਸੇ 10, ਉਹ 500 ਵਾਲਾ ਸੂਟ 2500 ਦਾ ਵੇਚੀ ਜਾਂਦੇ। ਉਹਨਾਂ ਨੇ ਉਹ 'ਚ ਕਸਰ ਪੂਰੀ ਕਰਨੀ। ਅਸੀਂ ਵੇਚਣੇ 25 ਤੋਂ 30 ਹਜ਼ਾਰ ਸੂਟ ਰੋਜ਼ ਦਾ।
ਜੀ।
ਜੇ 5 ਰੁਪਏ ਬਚਾਈਏ ਤਾਂ 1.25 ਲੱਖ ਰੋਜ਼ ਦਾ ਬਣਦਾ। ਦੇਖੋ ਜੀ, ਸੋਨਾ ਚਾਂਦੀ ਸੂਟ ਆ ਗਿਆ ਸਿਰਫ 450 ਰੁਪਏ ਦੇ ਵਿੱਚ। ਨੇਚਰਲ ਕਰੇਪ ਦੇ ਵਿੱਚ ਵੈਰਾਈਟੀ ਆ, ਉੱਤੇ ਕੱਲੇ ਕੱਲੇ ਸੂਟ ਤੇ ਲਿਖਿਆ ਵੀ ਆਊਗਾ। ਇਹ ਬਾਜ਼ਾਰੋਂ ਸੂਟ ਕੋਈ 2000 ਤੋਂ ਘੱਟ ਨਹੀਂ ਦਿੰਦਾ, ਸਿਰਫ 550। ਆਹ ਸੂਟ ਕੱਲ ਵੀ ਬਾਜ਼ਾਰ ਚੋਂ ਕਿਸੇ ਨੇ 1850 ਰੁਪਏ ਦਾ ਲਿਆਂਦਾ ਸੀ, ਸਾਡੇ ਕੋਲ ਸਿਰਫ 695।
ਆ ਜਿਹੜੇ ਤੁਸੀਂ
ਆਹ ਸੂਟ ਲੋਕੀ ਪਾਗਲ ਹੋਏ ਪਏ, ਕੋਈ 2500 ਦਾ ਵੇਚੀ ਜਾਂਦਾ, ਕੋਈ 3500 ਦਾ, ਕੋਈ 4500 ਦਾ। ਸਾਡੇ ਕੋਲ ਰੇਟ ਹੈਗਾ ਜੀ ਸਿਰਫ 1295।
ਜਿਹੜਾ 1 ਲੱਖ ਦਾ ਕੱਪੜਾ ਬਾਜ਼ਾਰ 'ਚ, ਇੱਥੇ 35 40 ਹਜ਼ਾਰ ਤੁਸੀਂ। ਸੋ ਨੀਵੇਂ ਰੁੱਖਾਂ ਨੂੰ ਫਲ ਕਹਿੰਦੇ ਲੱਗਦੇ ਮਿੱਠੇ ਮਿੱਠੇ। ਬਾਜ਼ਾਰ 'ਚ 3500 ਰੁਪਏ ਦਾ, ਇੱਥੇ ਇਹਨਾਂ ਨੇ ਕਰਤਾ 1495। ਸ਼ਰਾਰੇ, ਗਰਾਰੇ, ਗੌਨ, ਡਰੈਸ, ਲਹਿੰਗੇ ਦੇ ਉੱਤੇ ਤਾਂ ਮੈਂ ਕਿਹਾ ਤਾਬੜ ਤੋੜ ਸੇਲ। 5000 ਵਾਲਾ ਪੀਸ 1500 ਦੇ ਵਿੱਚ ਤੁਹਾਨੂੰ ਮਿਲ ਜਾਣਾ। 1500 ਰੁਪਈਆ ਸਮਾਈ ਨਹੀਂ ਹੈਗੀ ਬਾਜ਼ਾਰ 'ਚ। ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਜਿਹੜੇ ਕਹਿੰਦੇ ਸਾਨੂੰ ਰਾਇਲ ਚੀਜ਼ਾਂ ਚਾਹੀਦੀਆਂ, 5000 ਵਾਲਾ ਸੂਟ ਇੱਥੇ ਕਿੰਨੇ ਦਾ? 1650 ਰੁਪਏ ਦਾ। ਟਾਂ ਦੇ ਨਾਲ ਨਾਲ ਹੈਵੀ ਹੈਵੀ ਦੁਪੱਟੇ।
ਪਿਓਰ ਡਿਸ਼ੀਨ ਕਰੇਪ ਦਾ ਸੂਟ ਆ ਚੁੱਕਿਆ ਹੈਗਾ, ਠੀਕ ਆ। ਮਾਰਕੀਟ ਕੋਈ ਦਿੰਦਾ ਹੈਗਾ 2500, ਕੋਈ ਮੰਗਦਾ 2800 ਰੁਪਈਆ, ਆਪਾਂ ਤੁਹਾਨੂੰ ਦੇਣਾ ਹੈਗਾ ਸਿਰਫ 1800 ਤੇ 95।
8-8, 10-10 ਹਜ਼ਾਰ ਦੇ ਸੂਟ ਆ ਐਦਾਂ ਦੇ।
ਪੂਰਾ ਹੈਵੀ ਦੇ ਵਿੱਚ ਹੈਗਾ ਮਹਾਰਾਜ, 5-6 ਹਜ਼ਾਰ ਤੋਂ ਘੱਟ ਨਹੀਂ, ਆਪਾਂ ਤੁਹਾਨੂੰ ਦੇਣਾ ਸਿਰਫ 3500 ਰੁਪਏ ਲੈ ਕੇ ਜਾ ਸਕਦੇ।
ਇਹ ਤਾਂ ਤੁਸੀਂ ਫਿਲਮਾਂ ਦੇ ਵਿੱਚ ਐਕਟਰੀਆਂ, ਮਾਡਲਾਂ ਦੇ ਪਾਏ ਦੇਖਦੇ। ਰਾਇਲ ਸਟਾਰ ਜਿਹੜੇ ਲੋਕ ਹੈਗੇ ਉਹਨਾਂ ਦੇ ਲਈ ਇਹ ਕਿੰਨੇ ਦਾ ਬਾਜ਼ਾਰ 'ਚ ਰੇਟ ਆ ਜੀ? 15,000, 14,000। ਸਾਡਾ ਰੇਟ ਆ ਲਿਖਿਆ ਪਿਆ 4500 ਰੁਪਏ ਦੇ ਵਿੱਚ ਆ ਲਓ, 6500 ਦੇ ਵਿੱਚ। ਤੁਸੀਂ ਇਹ ਚੈੱਕ ਕਰ ਲਓ, ਜੇ 15,000 ਵਾਲੀ ਚੀਜ਼ ਤੁਹਾਨੂੰ 6500 'ਚ ਮਿਲਣੀ ਆ ਤੇ ਤੁਸੀਂ ਫਿਰ ਹੋਰ ਪਾਸੇ ਜਾਣਾ ਕੀ ਕਰਨੇ ਆ? ਜਿਹੜੇ 25-25 ਹਜ਼ਾਰ ਦੇ ਲਹਿੰਗੇ ਬਾਜ਼ਾਰ 'ਚ ਮਿਲਦੇ, ਇੱਥੇ ਤੁਹਾਨੂੰ 6-6 ਹਜ਼ਾਰ, 7-7 ਹਜ਼ਾਰ। ਚਲੋ ਜੀ, ਆ ਜਾਓ, ਆ ਜਾਓ, ਆ ਜਾਓ। ਟਾਂਡਾ, ਦਸੂਹਾ, ਮੁਕੇਰੀਆਂ, WADA DEPOT ਕੋ ਸੂਟਾਂ ਦੀਆਂ ਵੈਰਾਈਟੀਆਂ ਬਥੇਰੀਆਂ। ਭਾਵੇਂ ਆ ਜਾਈਏ 7 ਵਜੇ, ਭਾਵੇਂ ਆ ਜਾਈਏ 8 ਵਜੇ, ਤਾਂ ਸਵੇਰੇ ਹੀ ਲੋਕਾਂ ਦਾ ਵੱਡਾ ਇਕੱਠ ਰਹਿੰਦਾ, ਲੋਕ ਦੂਰੋਂ ਦੂਰੋਂ ਆਉਂਦੇ ਆ। ਬਹੁਤ ਸਾਰੇ ਦੁਕਾਨਦਾਰਾਂ ਨੇ ਕੰਪੀਟੀਸ਼ਨ ਤਾਂ ਕਰਨਾ ਚਾਹਿਆ, ਇੱਕ ਦੋ ਦਿਨ ਰੇਟ ਵੀ ਘਟਾਏ, ਪਰ ਇੱਥੇ ਉਹ ਇੱਕ ਦੋ ਦਿਨ ਦੇ ਵਿੱਚ ਬੱਸ ਹੋ ਗਈ। ਕਹਿੰਦੇ ਵੀ ਹੁਣ ਸਾਡੇ ਕੋਲੋਂ ਮੁਕਾਬਲਾ ਨਹੀਂ ਕਰ ਹੁੰਦਾ। ਸਰ, ਮੈਨੂੰ ਇੱਕ ਗੱਲ ਦੱਸੋ, ਰਾਜ ਤਾਂ ਦੱਸ ਦਿਓ ਕੀ ਹੈ WADA DEPOT ਕੋ ਰਾਜ? ਜਿਹੜੇ ਬਾਜ਼ਾਰ 'ਚ ਹਜ਼ਾਰ ਹਜ਼ਾਰ ਦੇ ਸੂਟ ਵਿਕਦੇ ਆ, ਸ਼ਰੇਆਮ ਤੁਸੀਂ ਲਿਖ ਕੇ ਲਾਤਾ 350 ਹੀ ਲੈ ਜਾਓ। ਜਿਹੜੇ 15-1500 'ਚ ਵਿਕਦੇ ਆ, ਤੁਸੀਂ ਸ਼ਰੇਆਮ ਲਿਖ ਕੇ ਲਾਤਾ 695 'ਚ ਲੈ ਜਾਓ। ਹੁਣ ਤਾਂ ਦੁਕਾਨਦਾਰ ਵੀ ਭੰਬਲ ਭੂਸੇ ਫਸ ਗਿਆ, ਕਹਿੰਦੇ ਵੀ ਅਸੀਂ ਕੋਈ ਦਿੱਲੀ ਨਹੀਂ ਛੱਡੀ, ਕੋਈ ਪੰਜਾਬ ਨਹੀਂ ਛੱਡਿਆ, ਬਈ ਸਾਨੂੰ ਤਾਂ ਇਸ ਭਾਅ ਤੇ ਆਉਂਦਾ ਹੀ ਨਹੀਂ ਜਿੰਨੇ 'ਚ ਵੇਚੀ ਜਾਂਦੇ ਹੋ।
ਉਹਦਾ ਕਾਰਨ ਸਿਰਫ ਇੱਕੋ ਇੱਕ ਆ, ਅਸੀਂ ਸਿਰਫ ਲੁੱਟ ਨੂੰ ਖਤਮ ਕੀਤਾ।
ਜੀ।
ਲੋਕਾਂ ਨੇ ਪਤਾ ਕੀ ਕੀਤਾ, 350 ਸੂਟ ਕੋਈ 900 ਦਾ ਵੇਚੀ ਜਾਂਦਾ ਸੀ, ਕੋਈ 800 ਦਾ ਵੇਚੀ ਜਾਂਦਾ ਸੀ। ਸਾਨੂੰ 345 ਦਾ ਆਂਦਾ ਤੇ 350 ਦਾ ਵੇਚਣਾ ਸ਼ੁਰੂ ਕਰਤਾ। ਅਸੀਂ ਘਾਟਾ ਨਹੀਂ ਪਾਉਂਦੇ, ਅਸੀਂ ਪ੍ਰੋਫਿਟ ਇੰਨਾ ਘਟਾਤਾ ਵੀ ਲੋਕੀ ਸਾਰੇ ਹੈਰਾਨ ਆ ਵੀ 5 ਰੁਪਏ ਨਾਲ ਸੂਟ ਕਿੱਦਾਂ ਸ਼ਦਾਈ ਤਾਂ ਨਹੀਂ ਹੋ ਗਏ।
ਪਰ ਸਰ, 5 ਰੁਪਏ ਦੇ ਕਰਿਆਨੇ ਦੇ ਖੰਡ ਨਹੀਂ ਕਹਿੰਦੇ ਵਿਕਦੀ ਹੈਗੀ, ਪਰ ਤੁਸੀਂ ਸੂਟ ਵੇਚ ਰਹੇ ਹੋ ਐਡਾ ਤਾਮ ਝਾਮ, ਐਡਾ ਲਾਮ ਲਸ਼ਕਰ, ਐਡਾ ਤੁਹਾਡਾ ਸਟਾਫ, ਖਰਚੇ ਖੁਰਚੇ ਕਿੱਦਾਂ ਨਿਕਲਦੇ ਆ?
ਭਾਜੀ, 5 ਰੁਪਏ ਦਾ ਸੂਟ ਵੇਚ ਕੇ ਪੈਸੇ ਇੰਨੇ ਕੁ ਬਚ ਜਾਂਦੇ, ਸਾਂਭਣ ਨੂੰ ਜਗ੍ਹਾ ਨਹੀਂ ਬਚਦੀ। ਉਹਦਾ ਕਾਰਨ ਇਹ ਆ ਵੀ 5 ਰੁਪਏ ਨਾਲ ਸੂਟ ਕਿੰਨਾ ਵਿਕਦਾ? 25,000, 30,000 ਸੂਟ ਰੋਜ਼ ਦਾ ਵੇਚ ਕੇ ਜਾਈਦਾ। ਦੁਕਾਨਾਂ ਵਾਲੇ ਵਿਚਾਰੇ ਵਿਹਲੇ ਬੈਠੇ, ਉਹ ਰੌਲਾ ਕਿਉਂ ਪਾਉਂਦੇ ਆ? ਉਹਨਾਂ ਦੇ ਸੂਟ ਕਿਸੇ ਦੇ 5 ਵਿਕਦੇ, ਕਿਸੇ 10, ਉਹ 500 ਵਾਲਾ ਸੂਟ 2500 ਦਾ ਵੇਚੀ ਜਾਂਦੇ। ਉਹਨਾਂ ਨੇ ਉਹ 'ਚ ਕਸਰ ਪੂਰੀ ਕਰਨੀ। ਅਸੀਂ ਵੇਚਣੇ 25 ਤੋਂ 30,000 ਸੂਟ ਰੋਜ਼ ਦਾ।
ਜੀ।
ਜੇ 5 ਰੁਪਏ ਬਚਾਈਏ ਤਾਂ 1.25 ਲੱਖ ਰੋਜ਼ ਦਾ ਬਣਦਾ।
ਦੇਖੋ, ਧੁੰਦ ਪੈ ਰਹੀ ਆ, ਕੋਰਾ ਪੈ ਰਿਹਾ, ਇੰਨੀ ਠੰਡ ਆ, ਲੋਕੀ ਮੰਜੇ ਤੋਂ ਨਹੀਂ ਉੱਠਦੇ, ਪਰ ਇੱਥੇ ਸਵੇਰੇ ਹੀ ਐਡਾ ਵੱਡਾ ਰੌਣਕ ਮੇਲਾ ਲੱਗ ਜਾਂਦਾ ਵੀ ਹੈਰਾਨੀ ਵਾਲੀ ਗੱਲ ਆ ਵੈਸੇ।
ਅਸੀਂ ਇੱਕੋ ਚੀਜ਼ ਧਾਰ ਲਈ ਜੀ, ਨਾ ਲੁੱਟ ਕਰਨੀ, ਨਾ ਲੁੱਟ ਹੋਣ ਦੇਣੀ। ਸੋ 5-10 ਰੁਪਏ ਦੇ ਪ੍ਰੋਫਿਟ ਨਾਲ ਨਾ ਕੋਈ ਚੀਜ਼ ਵੇਚਦਾ, ਨਾ ਕਿਸੇ ਨੇ ਵੇਚਣ ਦੀ ਸੋਚਣੀ ਆ, ਕਿਉਂਕਿ ਅਗਲੇ ਨੇ ਕਹਿਣਾ 5 ਰੁਪਏ ਨਾਲ ਖਰਚੇ ਨਹੀਂ ਪੂਰੇ ਹੁੰਦੇ। ਸਾਡੇ ਖਰਚੇ ਤਾਂ ਪੂਰੇ ਹੁੰਦੇ ਆ, ਸਾਨੂੰ ਕੰਪਨੀਆਂ ਨੇ ਸਿੱਧਾ ਡਾਇਰੈਕਟ ਰੇਟ ਤੇ ਬਿਲਿੰਗ ਸ਼ੁਰੂ ਕਰਤੀ ਆ। ਮਾਲ ਸਿੱਧਾ ਡਾਇਰੈਕਟ ਕੰਪਨੀਆਂ ਤੋਂ ਆਣਾ, ਫਿਰ 5 ਰੁਪਏ ਦਾ ਅਸੀਂ ਪ੍ਰੋਫਿਟ ਲਾਣਾ, ਉੱਤੇ ਵੇਚਣਾ ਸ਼ੁਰੂ ਕਰਤਾ। ਜਿਹੜੀ ਮਰਜ਼ੀ ਚੀਜ਼ ਸਾਡੀ ਦੁਕਾਨ 'ਚ ਲੈ ਲਓ, 5 ਰੁਪਏ ਤੋਂ ਲੈ ਕੇ 10 ਰੁਪਏ ਪ੍ਰੋਫਿਟ ਹੋਊਗਾ। ਕੋਈ ਇਹ ਤੋਂ ਵੱਧ ਸਾਬਤ ਕਰ ਦਿਓ, ਉਹਨੂੰ ਉਹ ਚੀਜ਼ ਫ੍ਰੀ ਦੇ ਦੇਣੀ ਜੀ।
ਦੇਖੋ, ਇੱਥੇ 350 'ਚ ਇੱਕ ਹੋਰ ਕਮਾਲ ਦੀ ਗੱਲ ਦੇਖ ਲਓ, ਇੱਕ ਡਿਜ਼ਾਈਨ ਨਹੀਂ, ਦੋ ਡਿਜ਼ਾਈਨ ਨਹੀਂ, ਪੰਜ ਡਿਜ਼ਾਈਨ ਨਹੀਂ, ਭਾਵੇਂ 100-100 ਡਿਜ਼ਾਈਨ ਲੈ ਜਾਓ। ਦੇਖੋ, ਆ ਜਿਹੜਾ ਮਰਜ਼ੀ ਲੈ ਜਾਓ। ਲੋਕਾਂ ਲਈ ਇੰਨਾ ਫਾਇਦਾ ਆ, ਲੋਕ ਇੱਥੇ ਆਉਂਦੇ ਆ, ਇੱਥੇ ਸੇਲਜ਼ਮੈਨ ਦੀ ਵੀ ਵੇਟ ਨਹੀਂ ਕਰਦੇ, ਇੱਥੇ ਆ ਕੇ ਸ਼ਰੇਆਮ ਰੇਟ ਲਿਖੇ ਆ, ਆਪਣੀ ਮਰਜ਼ੀ ਦੇ ਚੱਕਦੇ ਆ, ਬੈਗ ਹੁੰਦੇ ਆ, ਝੋਲੇ ਭਰ ਭਰ ਕੇ ਲੈ ਜਾਂਦੇ ਆ, ਕਾਊਂਟਰ ਤੇ ਜਾ ਕੇ ਬਿੱਲ ਕਰਾ ਲੈਂਦੇ ਆ। ਆਹ ਦੇਖੋ ਜੀ, ਕੋਈ 2-2 ਹਜ਼ਾਰ ਦੇ ਹੀ ਵਿਕਦੇ ਆ ਜੀ ਇਹ ਤਾਂ ਸੂਟ ਆ ਜਿਹੜੇ ਤੁਸੀਂ।
ਆਹ ਸੂਟ ਕੱਲ ਵੀ ਬਾਜ਼ਾਰ ਚੋਂ ਕਿਸੇ ਨੇ 1850 ਰੁਪਏ ਦਾ ਲਿਆਂਦਾ ਸੀ, ਸਾਡੇ ਕੋਲ ਸਿਰਫ 695 ਰੁਪਏ ਦੇ ਵਿੱਚ ਆ। ਸ਼ਾਲ ਨਾਲ ਆ, ਪਸ਼ਮੀਨੇ ਦੇ ਵਿੱਚ ਸੂਟ ਹੈਗਾ, ਬਹੁਤ ਹੀ ਵਧੀਆ ਵੈਰਾਈਟੀ ਦਾ ਸੂਟ ਆ, ਸਿਰਫ ਔਰ ਸਿਰਫ 695 ਰੁਪਏ ਦੇ ਵਿੱਚ।
ਆ ਦੇਖੋ, ਇਹਦੇ ਵਿੱਚ ਬੜੇ ਸੋਹਣੇ ਨਾਲ ਸ਼ਾਲ ਹੈਗੇ ਆ। ਅੱਛਾ, ਕਲਰ ਵੀ ਚੈੱਕ ਕਰ ਲਓ।
ਔਰ ਕਢਾਈ ਦੇਖੋ ਕਿੰਨੀ ਵਧੀਆ ਹੋਈ ਆ, ਬਹੁਤ ਵਧੀਆ ਵੈਰਾਈਟੀ ਹੈਗੀ ਆ, ਸਿਰਫ 695 ਰੁਪਏ ਦੇ ਵਿੱਚ।
ਦੇਖੋ, ਸਰਦੀਆਂ ਵਾਲੇ ਸੂਟ ਤਾਂ ਹੈਗੇ ਹੀ ਆ। ਆਹ ਦੇਖੋ, ਬਾਜ਼ਾਰ ਦੇ ਵਿੱਚ ਜਿੱਥੇ ਮਰਜ਼ੀ ਚਲ ਜਾਓ, ਤੁਸੀਂ ਪਤਾ ਕਰ ਲਿਓ, 1200, 1400, 1300। ਆਹ ਵੀ ਤੁਸੀਂ ਚੈੱਕ ਕਰ ਲਓ ਸਰ, ਇਹ ਸਿਰਫ 450।
ਇਹ ਦੇਖੋ ਜੀ, ਸੋਨਾ ਚਾਂਦੀ ਸੂਟ ਆ ਗਿਆ ਸਿਰਫ 450 ਰੁਪਏ ਦੇ ਵਿੱਚ।
ਆ ਦੇਖੋ, ਜਿਹੜੇ 1700, 1800 ਇਦਾਂ ਬਾਜ਼ਾਰ 'ਚ, ਪਰ 450 ਦੇ ਵਿੱਚ। ਇੱਧਰ ਵੀ ਤੁਸੀਂ ਚੈੱਕ ਕਰ ਲਓ, 15 1500 ਵਾਲੇ ਸੂਟ 550 ਦੇ ਵਿੱਚ ਕਰਤੇ। ਜਿਨ੍ਹਾਂ ਨੇ ਦਾਜ ਵੀਰ ਦਾ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਕਰਨਾ, ਆ ਦੇਖੋ, ਕੋਈ ਇਹ 17, 18, 1900 ਦਾ ਨਹੀਂ ਹੈਗਾ, WADA DEPOT ਦੇ 550 ਦੇ ਵਿੱਚ ਮਿਲਣੇ। ਸਰ ਇੱਥੇ
ਇਹ ਸਾਰੇ ਦੇਖੋ ਨੇਚਰਲ ਕਰੇਪ ਦੇ ਵਿੱਚ ਵੈਰਾਈਟੀ ਆ, ਉੱਤੇ ਕੱਲੇ ਕੱਲੇ ਸੂਟ ਤੇ ਲਿਖਿਆ ਵੀ ਆਊਗਾ। ਇਹ ਬਾਜ਼ਾਰੋਂ ਸੂਟ ਕੋਈ 2000 ਤੋਂ ਘੱਟ ਨਹੀਂ ਦਿੰਦਾ, ਸਿਰਫ 550 ਰੁਪਏ ਦੇ ਵਿੱਚ।
ਪਰ ਸਰ, ਇੱਕ ਗੱਲ ਮੈਨੂੰ ਦੱਸ ਦਿਓ, ਕਿਸੇ ਨੇ ਰੀਸੇਲਰਾਂ ਨੇ ਆਉਣਾ, ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ, ਕਿਸੇ ਨੇ ਦਾਜ ਵੀਰ ਦਾ ਕੱਪੜਾ ਲੈਣਾ, ਇੱਥੇ WADA DEPOT ਦੀ ਕੋਈ ਸ਼ਰਤ ਤਾਂ ਨਹੀਂ ਹੈਗੀ ਵੀ ਇਦਾਂ ਸੈੱਟ ਬਾਏ ਸੈੱਟ ਲੈ ਕੇ ਜਾਣਾ ਪੈਣਾ, ਕਿ ਕੋਈ ਸਿੰਗਲ ਸੂਟ ਵਿੱਚੋਂ ਆਪਣੀ ਮਰਜ਼ੀ ਦਾ ਕੱਢ ਕੇ ਲੈ ਕੇ ਜਾ ਸਕਦਾ?
ਇੱਥੇ ਕੋਈ ਸ਼ਰਤ ਨਹੀਂ ਹੈਗੀ, ਕਿਸੇ ਨੇ ਇੱਕ ਲੈਣਾ, ਕਿਸੇ ਨੇ 100 ਲੈਣੇ, ਜਿੰਨੇ ਮਰਜ਼ੀ ਕੋਈ ਲਿਜਾ ਸਕਦਾ, ਕੋਈ ਲਿਮਟ ਨਹੀਂ ਹੈਗੀ ਜੀ।
ਇੱਕ ਆ ਵੀ ਮੈਨੂੰ ਦੱਸੋ ਵੀ ਤੁਸੀਂ ਬੜਾ ਚੈਲੰਜ ਵਾਲਾ ਰੇਟ ਪਾਤਾ ਊੜੇ ਐੜਾ ਪੰਜਾਬ ਵਾਲਾ ਸਟਾਲ। ਬਾਜ਼ਾਰ 'ਚ ਕਿਤੇ ਜਾਂਦੇ ਆ, ਕੋਈ 400 ਦਾ, ਕੋਈ 500 ਦਾ ਕੋਈ, ਪਰ ਤੁਸੀਂ 150 ਰੁਪਈਆ ਲਾਤਾ। ਇਹ ਦੁਕਾਨਦਾਰ ਕਹਿੰਦੇ ਆ ਵੀ ਸਾਨੂੰ 200 225 ਦੀ ਖਰੀਦ ਆ, ਤੇ ਤੁਸੀਂ 150 ਦੀ ਸਰ ਵੇਚੀ ਜਾਂਦੇ ਹੋ।
ਤੁਹਾਨੂੰ ਦੱਸਿਆ, ਅਸੀਂ ਕੋਈ ਘਾਟਾ ਪਾ ਕੇ ਨਹੀਂ ਵੇਚਦੇ। ਸਾਨੂੰ ਮਿਲ ਨੇ ਏਜੰਸੀਆਂ ਦੇਤੀਆਂ, ਡਾਇਰੈਕਟ ਏਜੰਸੀ ਰੇਟ ਤੇ ਮਾਲ ਲੈਣਾ, ਸਿਰਫ 5 ਰੁਪਏ ਪ੍ਰੋਫਿਟ ਨਾਲ ਵਿਕਣਾ, ਵੱਧ ਪੈਸਾ ਨਹੀਂ ਕਿਸੇ ਕੋਲ ਵੀ ਲੈਣਾ ਹੈਗਾ। ਸੋ ਤਾਂ ਹੀ ਕਰਕੇ ਕੋਈ 250 ਦਾ ਵੇਚਦਾ, ਕੋਈ 400 ਦਾ ਵੇਚਦਾ, ਕੋਈ 500 ਦਾ ਹੀ ਪਹਿਲਾਂ ਵੇਚੀ ਜਾਂਦਾ ਜੀ। ਜਦੋਂ ਸਾਡਾ ਰੇਟ 150 ਦਾ ਆਇਆ, ਸਾਰਿਆਂ ਨੇ ਵੇਚਣੇ ਹੀ ਬੰਦ ਕਰਤੇ ਆ ਜੀ।
ਜੀ, ਤੇ ਮੈਨੂੰ ਇਸ ਤੋਂ ਇਲਾਵਾ ਰੈਡੀਮੇਡ ਦੇ ਵਿੱਚ ਸੂਟਾਂ, ਸ਼ਰਾਰਿਆਂ, ਗਰਾਰਾਂ 'ਚ ਵੀ ਵੈਰਾਈਟੀ ਦਿਖਾ ਦਿਓ।
ਬਹੁਤ ਵੈਰਾਈਟੀ, ਆ ਜਾਓ ਤੁਹਾਨੂੰ ਦਿਖਾਣੇ ਜੀ ਸਾਰੀ।
ਤੇ ਜੇਕਰ ਆਨਲਾਈਨ ਸ਼ਾਪਿੰਗ NRI ਨੇ ਕਰਨੀ, ਚਾਹੇ ਕੈਨੇਡਾ, ਅਮਰੀਕਾ, ਇੰਗਲੈਂਡ ਨਹੀਂ ਆਏ, ਉਹਨਾਂ ਲਈ ਵੀ ਹੈਗੀ ਸਰਵਿਸ ਕੋਈ?
ਦੇਖੋ ਜੀ, ਜੇ ਆਨਲਾਈਨ ਹੁਣ ਕਿਸੇ ਨੇ ਸ਼ਾਪਿੰਗ ਕਰਨੀ, ਅਸੀਂ ਕੋਰੀਅਰ ਕੰਪਨੀਆਂ ਨਾਲ ਵੀ ਗੱਲ ਕਰਦੇ ਪਏ, ਉਹਨਾਂ ਨੂੰ ਬਹੁਤ ਸਸਤੇ ਰੇਟਾਂ ਦੇ ਵਿੱਚ ਬਾਹਰ ਅਸੀਂ ਸਮਾਨ ਪਹੁੰਚਾਇਆ ਕਰਨਾ। ਜਿੱਦਾਂ ਹੁਣ ਕੈਨੇਡਾ ਕਿਸੇ ਨੇ ਪਹੁੰਚਾਉਣਾ, 700-800, 900 ਰੁਪਏ ਕਿਲੋ ਲੋਕੀ ਲੈਂਦੇ, ਸਾਡਾ ਰੇਟ 550 ਰੁਪਏ ਦੇ ਨੇੜੇ ਤੇੜੇ ਆਉਣਾ ਹੈਗਾ। ਉਹ ਅਸੀਂ ਸ਼ਾਇਦ 10-5 ਦਿਨਾਂ 'ਚ ਵਿੱਚ ਸ਼ੁਰੂ ਕਰ ਦੇਵਾਂਗੇ। ਆਹ ਸੂਟ ਲੋਕੀ ਪਾਗਲ ਹੋਏ ਪਏ, ਕੋਈ 2500 ਦਾ ਵੇਚੀ ਜਾਂਦਾ, ਕੋਈ 3500 ਦਾ, ਕੋਈ 4500 ਦਾ। ਸਾਡੇ ਕੋਲ ਰੇਟ ਹੈਗਾ ਜੀ ਸਿਰਫ 1295 ਰੁਪਏ। ਇਹ ਪੂਰਾ ਔਰਗੈਂਜ਼ਾ ਦੇ ਵਿੱਚ ਸੂਟ ਬਣਿਆ, 3D suit ਹੈਗਾ, ਚੁੰਨੀ ਵੀ ਨਾਲ ਕਢਾਈ ਵਾਲੀ ਹੈਗੀ। ਕੋਈ 3500 ਦਾ ਕੱਲ ਵੀ ਲਿਆਂਦਾ ਹੋਇਆ ਜੀ ਕਿਸੇ ਨੇ, 2500 ਦਾ ਲਿਆਂਦਾ, ਇੱਥੇ ਸਿਰਫ 1295 ਰੁਪਏ।
ਹੁਣ ਤੁਸੀਂ ਆਪ ਚੈੱਕ ਕਰ ਲਓ ਵੀ 35-3500 ਵਾਲੇ ਸੂਟ ਹੈਵੀ ਆ, ਦੁਪੱਟੇ ਵੀ ਨਾਲ ਹੈਵੀ ਦੇਖ ਲਓ ਨਾ, ਪੈਕਿੰਗਾਂ ਚੈੱਕ ਕਰ ਲਓ। 35-3500 ਵਾਲੇ 1295, ਮਤਲਬ ਇਸ ਗੱਲ ਦੀ ਵੀ ਗਾਰੰਟੀ ਆ। ਲੋਕਾਂ ਨੇ ਇਹ ਵੀ ਰੌਲਾ ਪਾਤਾ ਵੀ ਜਿਹੜਾ 1 ਲੱਖ ਦਾ ਕੱਪੜਾ ਬਾਜ਼ਾਰ 'ਚ, ਇੱਥੇ 35-40 ਹਜ਼ਾਰ ਤੁਸੀਂ ਇੱਥੋਂ ਆ ਕੇ ਲੈ ਜਾਓ। ਆਹ ਦੇਖੋ ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਰੰਗ ਇੰਗਲਿਸ਼, ਇਦਾਂ ਦੀਆਂ ਸਾਰੀਆਂ ਵੈਰਾਈਟੀਆਂ ਤੁਹਾਨੂੰ ਇੱਥੋਂ ਮਿਲ ਜਾਂਦੀਆਂ। ਸੋ ਭਾਜੀ ਵਿਆਹਾਂ ਸ਼ਾਦੀਆਂ ਵਾਲੇ ਕੱਪੜੇ ਵੀ ਦਿਖਾਓ ਤੇ ਲੋਕਾਂ ਦੇ ਚਿਹਰੇ ਖੁਸ਼ੀ ਨਾਲ ਖਿੜ ਜਾਣ, ਪਤਾ ਲੱਗੇ ਵੀ ਹਾਂ ਵੱਡਾ ਡਿਪੂ ਗਏ ਤੇ ਲੱਖ ਰੁਪਈਆ ਬਚਾ ਕੇ ਆਏ ਆ।
ਭਾਜੀ ਫੁੱਲ ਵਾਂਗੂ ਮਾੜਾ ਚਿਹਰੇ ਐਂ ਖਿੜਨਗੇ ਪੂਰੇ। ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਹੈਗਾ, ਕਿੰਨਾ ਸੋਹਣਾ ਵਰਕ ਹੈਗਾ, ਪਿਓਰ ਡਿਸ਼ੀਨ ਕਰੇਪ ਦਾ ਸੂਟ ਆ ਚੁੱਕਾ ਹੈਗਾ, ਠੀਕ ਆ। ਮਾਰਕੀਟ ਕੋਈ ਦਿੰਦਾ ਹੈਗਾ 2500, ਕੋਈ ਮੰਗਦਾ 2800 ਰੁਪਈਆ, ਆਪਾਂ ਤੁਹਾਨੂੰ ਦੇਣਾ ਹੈਗਾ ਸਿਰਫ 1800 ਤੇ 95 ਚ। ਰੰਗ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ।
ਆਹ ਦੇਖੋ ਜੀ, ਜਿਹੜਾ ਬਾਜ਼ਾਰ 'ਚ 3500 ਰੁਪਏ ਦਾ, ਇੱਥੇ ਇਹਨਾਂ ਨੇ ਕਰਤਾ 1495 'ਚ ਵਾਈਟ ਰੰਗ ਦਾ ਸੂਟ, ਰੇਟ ਲਿਖ ਕੇ ਲਾਤਾ। ਇੱਥੇ ਸਿਰਫ ਤੇ ਸਿਰਫ ਤੁਹਾਡੇ ਫਾਇਦੇ ਹੋਣੇ ਆ। ਜਿਹੜੇ ਬਾਜ਼ਾਰਾਂ 'ਚ ਤੁਸੀਂ ਲੈਂਦੇ ਹੋ 8-8 ਹਜ਼ਾਰ ਦੇ ਸੂਟ, ਉਹ ਵੀ ਦੇਖ ਲਓ, ਉੱਦਾਂ ਦੇ ਸੂਟ ਵੀ ਸਾਡੇ ਕੋਲ ਭਾਰੇ ਭਾਰੇ ਹੈਗੇ ਆ। ਪਰ ਤੁਹਾਡੇ ਨਾਲ ਅਸੀਂ ਵਾਅਦਾ ਇਸ ਗੱਲ ਦਾ ਕਰਦੇ ਆ ਵੀ ਸਾਡੇ ਜਿਹੜੇ ਰੇਟ ਆ ਨਾ, ਜਿੱਥੇ ਮਰਜ਼ੀ ਚਲ ਜਾਓ, ਇਦਾਂ ਦੇ ਰੇਟ ਨਹੀਂ ਮਿਲਣੇ। ਸੂਟ ਸੋਹਣੇ ਹੈਗੇ ਆ, ਉਸ ਗੱਲ ਦੀ ਗਾਰੰਟੀ ਆ, ਪਰ ਸੂਟਾਂ ਦੇ ਨਾਲ ਨਾਲ ਹੈਵੀ ਹੈਵੀ ਦੁਪੱਟੇ ਇਹ ਵੀ ਤੁਹਾਨੂੰ ਸਾਡੇ ਕੋਲ ਮਿਲ ਜਾਣੇ ਆ।
ਆਹ ਦੇਖੋ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ, ਦੁਪੱਟੇ ਕਿੰਨੇ ਕਿੰਨੇ ਸੋਹਣੇ ਨਾਲ ਆ ਚੁੱਕੇ ਹੈਗੇ ਆ ਤੇ ਨਾਲ ਪੂਰਾ ਹੈਵੀ ਦੇ ਵਿੱਚ ਹੈਗਾ ਆ। ਮਾਰਾ 5-6 ਹਜ਼ਾਰ ਤੋਂ ਘੱਟ ਨਹੀਂ, ਆਪਾਂ ਤੁਹਾਨੂੰ ਦੇਣਾ ਸਿਰਫ 3500 ਰੁਪਏ ਲੈ ਕੇ ਜਾ ਸਕਦੇ 3500। ਦੇਖੋ ਕਿੰਨੀ ਸੋਹਣਾ।
ਪਰ ਸੋ ਨੀਵੇਂ ਰੁੱਖਾਂ ਨੂੰ ਫਲ ਕਹਿੰਦੇ ਲੱਗਦੇ ਮਿੱਠੇ ਮਿੱਠੇ। ਆਹ ਦੇਖੋ ਕਿੰਨੇ ਮਿੱਠੇ ਮਿੱਠੇ ਰੰਗ, ਮਿੱਠੇ ਮਿੱਠੇ ਸੂਟ, ਦੁਪੱਟੇ ਦੇਖੋ, ਸੂਟ ਦੇਖੋ। ਮੈਂ ਕਿਹਾ ਬਹਿ ਜਾ ਬਹਿ ਜਾ ਬਹਿ ਜਾ ਕਰਾਈ ਪਈ ਆ ਹਰ ਪਾਸੇ। ਸੋ ਜਿਨ੍ਹਾਂ ਨੇ ਦਾਜ ਵੇਟ ਦਾ ਕੱਪੜਾ ਲੈਣਾ, ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਬਾਰ-ਬਾਰ ਤੁਹਾਨੂੰ ਸੱਦੇ ਖੁੱਲੇ ਆ। ਲੋਕ ਇੱਥੇ ਪਿੰਡਾਂ ਤੋਂ ਆ ਰਹੇ ਆ, ਸ਼ਹਿਰਾਂ ਤੋਂ ਆ ਰਹੇ ਆ, ਕਿਉਂਕਿ ਵੱਡਾ ਡਿਪੂ ਦੀ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਸਾਰੀਆਂ ਵੈਰਾਈਟੀਆਂ ਮਿਲ ਜਾਂਦੀਆਂ। ਸਾਡੇ ਕੋਲ 350 ਤੋਂ ਸੂਟ ਸ਼ੁਰੂ ਆ, 500, 700, 800, ਜਿਵੇਂ ਤੁਹਾਨੂੰ ਅਸੀਂ ਦਿਖਾਇਆ ਹੀ ਸੀ ਬਈ 1000 ਵਾਲਾ ਸੂਟ 350 ਦਾ, 2000 ਦਾ ਸੂਟ ਜਿਹੜਾ ਇੱਥੇ ਮਿਲਣਾ ਤੁਹਾਨੂੰ 500 ਦਾ। ਜਿਹੜੇ 8-8, 10-10 ਹਜ਼ਾਰ ਦੇ ਸੂਟ ਆ ਐਦਾਂ ਦੇ, ਇਹ ਤੁਹਾਨੂੰ 3500, 4000, 4500 ਦੇ ਵਿੱਚ ਇਦਾਂ ਦੇ ਆਰਟੀਕਲ ਮਿਲ ਜਾਣੇ ਆ।
ਆਹ ਦੇਖੋ ਕਿੰਨੇ ਕਿੰਨੇ ਸੋਬਰ ਆ ਚੁੱਕੇ ਡਿਜ਼ਾਈਨਿੰਗ। ਭਾਜੀ ਇਹੀ ਚੀਜ਼ਾਂ ਕਾਫੀ ਚੀਜ਼ਾਂ ਕੋਸਟਲੀ ਮਿਲਦੀਆਂ ਹੈਗੀਆਂ। ਆਪਾਂ ਕੀ ਕਰਦੇ ਆ ਨਾ, 150 ਘਟਾ ਕੇ ਆਈ ਲੈ ਕੇ ਆਏ ਨੇ ਹੈਗੇ, ਕਹਿੰਦੇ ਲੁੱਟ ਲਿਆ ਕਰੇ ਦੁਕਾਨਦਾਰ ਨੂੰ। ਇਹ ਨਹੀਂ ਪਤਾ ਤੁਸੀਂ ਕੋਲੋਂ ਦੇ ਕੇ ਹੈਗੇ, ਜੋ ਘੱਟ ਵੱਧ ਕਰਦੇ ਹੈਗੇ ਆ ਤੁਹਾਡਾ ਨੁਕਸਾਨ ਤੁਹਾਡਾ ਹੀ ਆ। ਜਿਹੜੇ ਤੁਹਾਨੂੰ ਅੱਜ ਕੱਲ੍ਹ ਗਿਫਟ ਵੀ ਦਿੰਦੇ ਆ ਨਾ, ਗਿਫਟ ਮਾਰਾ ਤੁਹਾਡੇ ਪੈਸੇ ਤੁਹਾਨੂੰ ਮਿਲਦੇ ਹੈਗੇ ਆ।
ਜੀ।
ਪਰ ਜਿੰਨਾ ਤੁਸੀਂ ਮਰਜ਼ੀ ਗਿਫਟ ਲੈ ਲਓ, ਭਾਵੇਂ ਤੁਸੀਂ ਪੇਟੀਆਂ ਟਰੰਕ ਲੈ ਲਓ, ਇਹ ਤੁਹਾਡੇ ਪੈਸੇ ਤੁਹਾਨੂੰ ਦੇਣੇ ਹੈਗੇ ਆ, ਠੀਕ ਆ। ਬਾਕੀ ਹਰ ਇੱਕ ਹੱਕ ਰੇਟ ਲੱਗੇ ਹੈਗੇ, ਤੁਸੀਂ ਆਪਣੀ ਚੋਇਸ ਦੇ ਕੋਲ ਜਿੱਦਾਂ ਚਾਹੇ ਲੈ ਕੇ ਜਾ ਸਕਦੇ ਆ।
ਆਹ ਦੇਖੋ, ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਜਿਹੜੇ ਕਹਿੰਦੇ ਸਾਨੂੰ ਰਾਇਲ ਚੀਜ਼ਾਂ ਚਾਹੀਦੀਆਂ, ਹੁਣ ਸੂਟ ਚੈੱਕ ਕਰ ਲਓ, ਫਰੰਟ ਚੈੱਕ ਕਰ ਲਓ, ਕਿੰਨਾ ਹੈਵੀ ਆ। ਦੇਖੋ ਕਿੰਨਾ ਡਿਜ਼ਾਈਨਰ ਪੀਸ ਆ। ਇਹ ਕਿੰਨੇ ਦਾ ਹੋਊਗਾ? 5000 ਰੁਪਈਆ ਬਾਜ਼ਾਰ 'ਚ ਮੰਗਦੇ ਆ। ਹੁਣ ਅੱਖਾਂ ਤੁਹਾਡੀਆਂ ਮੈਂ ਇਦਾਂ ਖੋਲੂੰਗਾ, ਦੇਖੋ 5000 ਵਾਲਾ ਸੂਟ ਇੱਥੇ ਕਿੰਨੇ ਦਾ? 1650 ਰੁਪਏ ਦਾ। ਇਸ ਲਈ ਕਹਿੰਦੇ ਆ ਵੀ ਯਾਰ ਲੁੱਟਾਂ ਕਾਹਲੀ ਕਰਾਉਣੀਆਂ, ਜੇ ਕੋਈ ਬੰਦਾ ਤੁਹਾਡਾ ਫਾਇਦਾ ਕਰਦਾ ਉੱਥੇ ਆ ਕੇ ਫਾਇਦੇ ਕਰਾ ਲਓ। ਆਹ ਦੇਖੋ, ਤੁਹਾਨੂੰ ਟੌਪ ਟੌਪ ਦੀਆਂ ਚੀਜ਼ਾਂ ਦੇਈ ਜਾਂਦੇ ਅਸੀਂ।
ਆ ਦੇਖੋ, ਕਲਰ ਵੀ ਇੱਕ ਤੋਂ ਇੱਕ ਹਟ ਕੇ ਹੈਗੇ ਆ, ਕਲਰ ਲਾਈਟ ਵੀ ਹੈਗੇ, ਕਲਰ ਡਾਰਕ ਵੀ ਹੈਗੇ ਆ। ਪਸੰਦ ਤੁਹਾਡੀ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿੱਦਾਂ ਹੀ ਵੈਰਾਈਟੀ ਚਾਹੀਦੀ ਉੱਥੋਂ ਲੈ ਕੇ ਜਾ ਸਕਦੇ ਹੈਗੇ ਆ।
ਆਹ ਦੇਖੋ ਤੁਸੀਂ ਹਨਾ, ਕਲਰ ਵੀ ਜਿੱਦਾਂ ਦੇ ਤੁਹਾਨੂੰ ਚਾਹੀਦੇ ਆ, ਲਾਈਟ ਚਾਹੀਦੇ ਆ, ਡਾਰਕ ਚਾਹੀਦੇ ਆ, ਇੱਥੇ ਮਿਡਲ ਏਜ, ਓਲਡ ਏਜ, ਬੱਚਿਆਂ ਲਈ ਸਾਰੀ ਵੈਰਾਈਟੀ ਤੁਹਾਨੂੰ ਇੱਥੇ ਇੱਕੋ ਹੀ ਛੱਤ ਹੇਠਾਂ ਮਿਲ ਜਾਂਦੀ ਹੈਗੀ ਆ।
ਆ ਦੇਖੋ, 1495 ਵਾਲਾ ਸੂਟ ਕਿੰਨਾ ਸੋਹਣਾ ਆ ਚੁੱਕਾ ਹੈਗਾ। ਇਹ ਸਿਲਕੀ ਸੂਟ ਆ ਚੁੱਕਾ ਹੈਗਾ, ਸਿਰਫ 1495 ਦੇਣਾ ਹੈਗਾ। ਤੇ ਨਾਲ ਦੇਖੋ ਚੁੰਨੀਆਂ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ, ਅਲੱਗ-ਅਲੱਗ ਕਲਰ, ਅਲੱਗ-ਅਲੱਗ ਤੁਹਾਨੂੰ ਆਰਟੀਕਲ ਮਿਲ ਜਾਣੇ ਹੈਗੇ ਆ।
ਸੋ ਭਾਜੀ ਕਹਿੰਦੇ ਰੈਡੀਮੇਡ ਦੇ ਵਿੱਚ ਵੀ ਬਹੁਤ ਪਟਾਕੇ ਪਾਤੇ ਆ। ਆਹ ਦੇਖੋ, ਕਹਿੰਦੇ 895 ਤੋਂ ਵੈਸੇ ਸ਼ੁਰੂ ਹੋ ਜਾਂਦਾ ਆ, 1300 ਰੁਪਏ 'ਚ ਮਿਲ ਜਾਂਦੇ ਆ। ਸੋ ਮੈਂ ਹੈਰਾਨ ਆ ਵੀ ਜਿੰਨੇ ਦਾ ਬਾਜ਼ਾਰ 'ਚ ਰੈਂਟ ਲਿਆ ਜਾਂਦਾ ਸ਼ਰਾਰੇ ਸੂਟਾਂ ਦਾ, ਜਿੰਨੀ ਸਮਾਈ ਆ, ਉਦੋਂ ਵੀ ਸਸਤੇ ਰੇਟਾਂ 'ਤੇ ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ ਦੇਈ ਜਾਂਦੇ।
ਚਾਹੇ ਕੋਈ ਬੱਚਾ ਹੈ, ਕੋਈ ਸਿਆਣਾ ਹੈ, ਇਹ ਨਹੀਂ ਕਿ ਆਪਾਂ ਰੇਟ ਦੇਖ ਕੇ ਲਾਉਣਾ ਹੈਗਾ, ਹਰ ਦੇ ਉੱਪਰ ਰੇਟ ਲੱਗਿਆ ਹੈਗਾ। ਦੇਖੋ 1300, 1500 ਕਿੰਨੀ ਕਿੰਨੀ ਵੈਰਾਈਟੀ ਸੋਹਣੀ ਆ ਚੁੱਕੀ ਸ਼ਰਾਰੇ ਸੂਟਾਂ ਵਿੱਚ।
ਆਹ ਦੇਖੋ, ਜਿੱਥੇ ਮਰਜ਼ੀ ਭੱਜ ਲਓ, ਤੁਹਾਨੂੰ ਆਹ ਰੇਟ ਨਹੀਂ ਮਿਲਣੇ ਹੈਗੇ ਬਾਜ਼ਾਰ 'ਚ 5-5000 ਰੁਪਿਆ ਰੇਟ। ਆਹ ਦੇਖੋ, ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ ਵੀ ਤੁਹਾਨੂੰ ਅਸੀਂ ਬਾਕੀ ਦੁਕਾਨਦਾਰਾਂ ਕੋਈ ਝੂਠ ਝਾੜ ਨਹੀਂ ਬੋਲਦੇ ਹੈਗੇ। ਸਾਡੇ ਕੋਲ ਆ ਦੇਖੋ, 5000 ਵਾਲਾ ਪੀਸ 1500 ਦੇ ਵਿੱਚ ਤੁਹਾਨੂੰ ਮਿਲ ਜਾਣਾ। 1500 ਰੁਪਈਆ ਸਮਾਈ ਨਹੀਂ ਹੈਗੀ ਬਾਜ਼ਾਰ 'ਚ ਜੋ ਰੇਟ ਤੁਹਾਨੂੰ ਅਸੀਂ ਦੇ ਦੇਣਾ। ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਤੁਹਾਨੂੰ ਚਾਹੀਦੀ ਆ, ਜਿੱਦਾਂ ਦੇ ਤੁਹਾਨੂੰ ਰੰਗ ਚਾਹੀਦੇ ਲੈ ਜਾਓ। ਸੂਟ, ਸ਼ਰਾਰੇ, ਗਰਾਰੇ, ਗੌਨ, ਡਰੈਸ, ਲਹਿੰਗਿਆਂ ਦੇ ਉੱਤੇ ਤਾਂ ਮੈਂ ਕਿਹਾ ਤਾਬੜ ਤੋੜ ਸੇਲ ਲਾਈ ਪਈ ਹੈ ਇੱਥੇ ਸੀ। ਆਹ ਵੀ ਦੇਖੋ,
ਆਹ ਦੇਖੋ, ਸ਼ਰਾਰਾ ਕਿੰਨਾ ਸੋਹਣਾ ਹੈਵੀ ਆ ਚੁੱਕਾ ਹੈਗਾ ਆ। ਤੇ ਨਾਲ ਦੇਖੋ ਇਹਦੇ ਸ਼ਰਾਰਾ ਵੀ ਹੈਵੀ ਹੈ ਤੇ ਸ਼ਰਟ ਵੀ ਹੈਵੀ ਹੈ। ਆਪਾਂ ਤੁਹਾਨੂੰ ਦੇਣਾ ਹੈਗਾ ਭਾਜੀ 3500 ਵਾਲਾ ਪੀਸ ਸਿਰਫ 1500 ਰੁਪਏ ਵਿੱਚ ਹੀ।
ਆ ਲਓ, ਆ ਵੀ 1500 ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ। ਸੋ ਇਦਾਂ ਦੀਆਂ ਸਾਡੇ ਕੋਲ ਆ, ਤੁਸੀਂ ਇੱਧਰ ਚੈੱਕ ਕਰ ਲਓ ਹਨਾ। ਮੈਂ ਚਾਹੁੰਦਾ ਵੀ ਤੁਸੀਂ ਆ ਦੇਖੋ ਕਿੱਦਾਂ ਨੱਕੋ ਨੱਕ ਭਰੇ ਪਏ ਆ ਲਹਿੰਗੇ, ਸ਼ਰਾਰੇ, ਗਰਾਰੇ, ਗੌਨ, ਡਰੈਸ। ਤੁਸੀਂ ਵੈਡਿੰਗ ਲਹਿੰਗੇ ਲੈਣੇ ਆ, ਤੁਸੀਂ ਪਾਰਟੀ ਵੇਅਰ ਲਹਿੰਗੇ ਲੈਣੇ ਆ ਤਾਂ ਲੈ ਸਕਦੇ ਆ। ਆਹ ਵੀ ਦੇਖੋ ਤੁਸੀਂ।
ਆਹ ਦੇਖੋ ਭਾਜੀ, ਕਿੰਨਾ ਸੋਹਣਾ ਲਹਿੰਗਾ ਆ ਚੁੱਕਾ ਭਾਜੀ, ਤੁਹਾਡੇ ਸਾਹਮਣੇ ਕੀ ਰੇਟ ਹੋਊਗਾ ਦੇਖੋ ਇਹਦਾ।
ਬਾਈ ਜੀ ਰੇਟ ਤਾਂ ਇਹਦਾ ਬਾਜ਼ਾਰ ਦੇ ਵਿੱਚ ਤਾਂ ਕੋਈ 12,000 ਮੰਗਦਾ ਭਾਜੀ, ਕੋਈ ਇਹਦਾ 15,000 ਵੀ ਮੰਗਦਾ ਤੇ ਕੋਈ 16,000 ਵੀ ਮੰਗਦਾ।
ਭਾਜੀ ਨਾਲ ਚੁੰਨੀ ਵੀ ਆਪਾਂ ਦੇਣੀ ਹੈ ਇਕੱਲੀ। ਨਾਲ ਦੇਖੋ ਆਪਾਂ ਦੇਣਾ ਸਿਰਫ 6500 ਦੇਣਾ, 6500 ਦਾ ਭਾਜੀ ਇਹ।
ਆ ਲਓ 6500 ਦੇ ਵਿੱਚ ਤੁਸੀਂ ਇਹ ਚੈੱਕ ਕਰ ਲਓ, ਜੇ 15,000 ਵਾਲੀ ਚੀਜ਼ ਤੁਹਾਨੂੰ 6500 'ਚ ਮਿਲਣੀ ਆ ਤੇ ਤੁਸੀਂ ਫਿਰ ਹੋਰ ਪਾਸੇ ਜਾਣਾ ਕੀ ਕਰਨੇ ਆ। ਇਹ ਪਾਰਟੀ ਵਿੱਚ ਚੀਜ਼ਾਂ ਦਿਖਾਤੀਆਂ, ਤੁਸੀਂ ਵੈਡਿੰਗ ਲਹਿੰਗੇ ਲੈਣੇ ਆ, ਉਹਦੇ ਵਿੱਚ ਵੀ ਸਾਡੇ ਕੋਲ ਬਹੁਤ ਵੈਰਾਈਟੀਆਂ ਹੈਗੀਆਂ। ਸੋ ਵੈਡਿੰਗ ਲਹਿੰਗਿਆਂ ਦੇ ਰੇਟ ਇੰਨੇ ਘੱਟ ਆ ਕਿ ਤੁਸੀਂ ਹੈਰਾਨ ਹੋ ਜਾਣਾ। ਸਾਡੇ ਕੋਲ ਵੈਸੇ ਨਾ 2500 ਤੋਂ ਲਹਿੰਗਾ ਸ਼ੁਰੂ ਹੋ ਜਾਂਦਾ ਵੈਡਿੰਗ, ਜਿਹੜਾ ਤੁਸੀਂ ਹੈਵੀ ਲੈਣਾ। ਉਦੋਂ ਉੱਪਰ ਭਾਵੇਂ ਤੁਸੀਂ 5000 ਦਾ ਲੈ ਜਾਓ, ਭਾਵੇਂ ਜਿਹੜੇ 25-25 ਹਜ਼ਾਰ ਦੇ ਲਹਿੰਗੇ ਬਾਜ਼ਾਰ 'ਚ ਮਿਲਦੇ, ਇੱਥੇ ਤੁਹਾਨੂੰ 6-6000, 7-7000 ਇਦਾਂ ਇੱਥੇ ਮਿਲ ਜਾਣੇ ਹੈਗੇ ਆ। ਵੀਡੀਓ ਲੰਬੀ ਹੋ ਜਾਂਦੀ ਹੈ, ਪਰ ਤੁਹਾਨੂੰ ਅਸੀਂ ਜਿੰਨਾ ਕਿ ਦਿਖਾ ਸਕਿਆ। ਆਹ ਦੇਖੋ, NRI ਕੁੜੀ, ਰਾਇਲ ਸਟਾਰ ਜਿਹੜੇ ਲੋਕ ਹੈਗੇ ਉਹਨਾਂ ਦੇ ਲਈ ਇਹ ਕਿੰਨੇ ਦਾ ਬਾਜ਼ਾਰ 'ਚ ਰੇਟ ਆ ਜੀ? 15,000, 14,000। ਸਾਡਾ ਰੇਟ ਆ ਲਿਖਿਆ ਪਿਆ, ਦੇਖੋ ਇੱਥੇ ਕੋਈ ਗਲਤ ਕੰਮ ਨਹੀਂ ਹੋਣਾ। 4500 ਰੁਪਏ ਦੇ ਵਿੱਚ ਆ ਦੇਖੋ, ਟੌਪ ਚੈੱਕ ਕਰ ਲਓ, ਦੇਖੋ ਪੂਰਾ ਸੈੱਟ ਨਾਲ ਦੁਪੱਟਾ ਹੈਗਾ। ਇਦਾਂ ਦੇ ਤੁਹਾਨੂੰ ਡਿਜ਼ਾਈਨਰ ਚੀਜ਼ਾਂ 4500 ਚ। ਤੁਸੀਂ ਵਨ ਪੀਸ ਲੈਣੀ, ਡਰੈਸ, ਗਾਊਨ ਲੈਣੇ ਆ, ਆਹ ਦੇਖੋ ਤਾਂ ਆਹ ਟੌਪ ਚੈੱਕ ਕਰੋ ਕਿੰਨਾ ਸੋਹਣਾ ਡਿਜ਼ਾਈਨਰ ਪੀਸ ਆ।
ਇਹ ਤਾਂ ਤੁਸੀਂ ਫਿਲਮਾਂ ਦੇ ਵਿੱਚ ਐਕਟਰੀਆਂ ਮਾਡਲਾਂ ਦੇ ਪਾਏ ਦੇਖਦੇ ਚੀਜ਼ਾਂ, ਜੋ ਚੀਜ਼ਾਂ ਤੁਹਾਨੂੰ ਇੱਥੋਂ ਅਸੀਂ ਦੇ ਰਹਿਣੀਆਂ, ਫਰੈਸ਼ ਦੇ ਵਿੱਚ ਚੀਜ਼ਾਂ ਦੇ ਰਹੇ ਆ। ਇਹੋ ਜਿਹੇ ਬੈਗ ਦੇਖੋ ਤੁਸੀਂ ਨਾ, ਫਰੰਟ ਬੈਗ ਇਦਾਂ ਹੀ ਹੈਵੀ ਹੈਗੇ ਆ। ਸੋ ਬਾਈ ਜੀ, ਕਿਸੇ ਨੇ ਆਨਲਾਈਨ ਸ਼ਾਪਿੰਗ ਕਰਨੀ ਆ, ਥੋੜਾ ਜਿਹਾ ਗਾਈਡ ਕਰ ਦਿਓ ਕਿੱਦਾਂ ਤੁਹਾਡੇ ਕੋਲ ਸ਼ਾਪਿੰਗ ਕਰ ਸਕਦੇ।
ਭਾਜੀ, ਸਕਰੀਨ ਤੇ ਨੰਬਰ ਦਿੱਤੇ ਹੋਏ ਆ, ਤੁਸੀਂ ਕਾਲ ਕਰਕੇ ਕੋਈ ਵੀ ਆਰਡਰ ਕਰਨਾ ਕਰ ਸਕਦੇ। ਸਾਡੀ ਕੋਈ ਬ੍ਰਾਂਚ ਵਗੈਰਾ ਨਹੀਂ ਹੈਗੀ। ਕੋਈ ਵੀ ਚੀਜ਼ ਤੁਸੀਂ ਸਾਡੇ ਕੋਲ ਬਾਈ ਕਰਨੀ ਚਾਹੁੰਦੇ ਹੈਗੇ ਆ, ਪਲੀਜ਼ ਸਾਡੇ ਸਕਰੀਨ ਤੇ ਨੰਬਰ, ਇਹਨਾਂ ਨੰਬਰ ਹੈ, ਤੁਸੀਂ ਆ ਕੇ ਬਾਈ ਕਰ ਸਕਦੇ। ਸਾਡੇ ਇਹਨਾਂ ਤੋਂ ਇਲਾਵਾ ਕੋਈ ਨੰਬਰ ਨਹੀਂ ਹੈਗੇ, ਠੀਕ ਹੈ। ਸਾਡੇ ਇੰਸਟਾਗ੍ਰਾਮ, YouTube, Facebook WADA DEPOT page ਹੈਗੇ ਸਾਡੇ, ਨਵੀਂ ਨਵੀਂ ਤੁਸੀਂ ਅਪਡੇਟ ਦੇਖ ਸਕਦੇ ਤੇ ਫੋਲੋ, ਲਾਈਕ ਐਂਡ ਸਬਸਕ੍ਰਾਈਬ ਤੁਸੀਂ ਕਰ ਸਕਦੇ ਹੈਗੇ ਆ।
ਸੋ ਦਬਾ ਦਬਾ ਆਇਓ ਜੀ, WADA DEPOT BANGA ਸ਼ਹਿਰ ਆਉਣਾ ਤੁਸੀਂ, ਆਜ਼ਾਦ ਚੌਂਕ ਆ, ਨੰਬਰ ਸਕਰੀਨ ਤੇ ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, BANGA.